ਸਾਢੇ ਪੰਜ ਵੱਜ ਰਹੇ ਨੇ ਤੇ ਇਧਰੋਂ ਬੜੈਲ ਫਾਰਮ ਤੇ ਸਾਢੇ ਪੰਜ ਵੱਜ। ਲੋ ਵੀ ਜਟੋ, ਰਾਤ ਦੇ ਸਾਢੇ ਗਿਆਰਾਂ ਹੋ ਚੁੱਕੇ ਨੇ ਤੇ ਮਸ਼ੀਨ ਹੁਣ ਆਈ ਆ ਸੈਟਿੰਗ ਸਾਰੀ ਕਰਕੇ। ਬਾਈ ਉਹਨੇ ਟਰੈਕਟਰ ਵੀ ਜਟੋ ਤੇਲ ਕਹਿੰਦੇ ਖਤਮ ਹੋ ਚੁੱਕੇ ਨੇ ਟਰੈਕਟਰਾਂ 'ਚ ਤੇ ਤੇਲ ਪਾ ਰਹੇ ਨੇ ਝੋਟੇ 'ਚ, ਹੁਣ ਫੋਰਡ ਝੋਟੇ 'ਚ ਪਾਊਗਾ।
ਜਾਣ ਦੇ।
ਕੋਈ ਜਦੋਂ ਚੋਕ ਹੋ ਜਾਂਦੀ ਆ ਜਦੋਂ ਫਿਰ ਇਹਦੇ ਵਿੱਚ ਪਾਉਣਾ ਪੈਂਦਾ ਰੁੱਗ ਆ ਬੂਮ ਜਾਂ ਸਿੱਧਾ ਕਰ ਲਾ। ਲੋ ਵੀ ਜਟੋ, ਰਾਤ ਦੇ ਸਾਢੇ ਗਿਆਰਾਂ ਹੋ ਚੁੱਕੇ ਨੇ ਤੇ ਮਸ਼ੀਨ ਹੁਣ ਆਈ ਆ ਸੈਟਿੰਗ ਸਾਰੀ ਕਰਕੇ। ਬਾਈ ਉਹਨੇ ਟਰੈਕਟਰ ਟਰੂਕਟਰ ਉੱਥੋਂ ਲਏ ਨੇ, ਮਸ਼ੀਨ ਤਾਂ ਉਰੀ ਕੱਢ ਕੇ ਸੀਗੇ ਤੇ ਟਰੈਕਟਰ ਹੁਣ ਸਮਾਰ ਕੇ ਲੈ ਕੇ ਆਏ ਨੇ। ਲੋ ਵੀ ਜੱਟੋ, ਫਾਰਮਰ ਵਲੌਗ ਜ਼ੀਰੋ ਤਿੰਨ ਸੌ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦਾ ਸਾਰੇ ਮੇਰੇ ਕਿਸਾਨ ਵੀਰ ਵਧੀਆ ਹੋਣਗੇ। ਤੇ ਬਾਬਿਓ ਅੱਜ ਮਸ਼ੀਨ ਸਮਾਂ ਹੋ ਰਿਹਾ ਸਾਢੇ ਪੰਜ ਦਾ ਤੇ ਤੜਕੀ ਮਸ਼ੀਨ ਵਾਲੇ ਬਾਈ ਦਾ ਫੋਨ ਆ ਗਿਆ, ਕਿਉਂਕਿ ਮਸ਼ੀਨ ਉਦੋਂ ਹੋ ਗਈ ਸੀ ਖਰਾਬ ਤੇ ਅੱਜ ਲੱਗਿਆ ਦੁਬਾਰੇ ਵੱਢਣ ਤੇ ਦੇਖਦੇ ਆ। ਉਹ ਸਾਢੇ ਪੰਜ ਵੱਜ ਰਹੇ ਨੇ ਤੇ ਇਧਰੋਂ ਬੜੈਲ ਫਾਰਮ ਤੇ ਸਾਢੇ ਪੰਜ ਵੱਜ ਰਹੇ ਨੇ ਮਿੱਤਰੋ। ਤੇ ਆ ਗਿਆ ਉਧਰੋਂ ਬਾਈ ਦਾ ਫੋਨ, ਕਹਿੰਦਾ ਵੀ ਟਰਾਲੀਆਂ ਲੈ ਕੇ ਆ ਜਾਓ ਤੇ ਹੁਣ ਲੈ ਕੇ ਚੱਲਦੇ ਆ ਟਰਾਲੀਆਂ। ਵਾਹਿਗੁਰੂ। ਜਟੋ ਹੋ ਗਈ ਗੁੱਡ ਮਾਰਨਿੰਗ, ਤੜਕੇ ਤੜਕੇ ਚੱਲੀਏ ਖੇਤ ਨੂੰ।
ਓਏ ਮੋਟਰਸਾਈਕਲ ਪਰਾਂ ਕਰੀ ਓਏ।
ਲੋ ਵੀ ਜਟੋ, ਕਹਿੰਦੇ ਫੇਰ ਅੱਜ ਕੰਮ ਸ਼ੁਰੂ ਹੋ ਗਿਆ। ਇੱਧਰ ਵੀ Holland ਇਹ ਵੀ ਦਬਦਾ ਨਹੀਂ ਹੈਗਾ। ਲੋ ਵੀ ਜੱਟੋ, ਅੱਜ ਦੀ ਸਵੇਰ ਦੇ ਇੱਕ ਟਰਾਲੀ ਭਰ ਚੁੱਕੀ ਆ। ਲੋ ਵੀ ਉੱਪਰਲੇ ਪਾਸੇ ਵੀ ਕੰਮ ਹੋਰ ਹੋ ਗਿਆ, ਕਹਿੰਦੇ ਵੀ ਟਰਾਲੀ ਭਰ ਗਈ। ਲੋ ਵੀ ਜੱਟੋ, ਚਲਾਤਾ ਸਵੇਰੇ ਸਵੇਰੇ ਕੰਮ ਤੇ ਤਕਰੀਬਨ ਸਮਾਂ ਹੋ ਰਿਹਾ ਸਾਢੇ ਪੰਜ ਦਾ ਤੇ ਲੱਗ ਗਿਆ ਪਾਏ ਬਾਈ ਨਾਲੇ ਲੱਗੇ ਸੀਗੇ, ਕਿਉਂਕਿ ਹਰਾ ਇਹਦੇ ਤੇ ਪੀਲਾ ਜਿਹਾ ਤਾਂ ਹੋ ਗਿਆ ਵੀ ਬਾਈ ਉਹਨੇ ਉਦਣ ਲੈ ਗਏ ਸੀਗੇ ਟੋਕਰੀ 'ਚ ਪਾ ਕੇ, ਹਾਈਡ੍ਰੋਲਿਕ ਨਹੀਂ ਚੱਲ ਰਿਹਾ ਸੀਗਾ। ਤੇ ਮੈਂ ਤੁਹਾਨੂੰ ਚਾਰ ਕੁ ਵਿੱਘੇ ਥਾਂ ਰਹਿ ਗਿਆ ਤੇ ਇਹਦਾ ਪਾਉਂਦੇ ਅੱਜ ਚਾਰ। ਵੀ ਜੱਟੋ ਤੇਲ ਕਹਿੰਦੇ ਖਤਮ ਹੋ ਚੁੱਕੇ ਨੇ ਟਰੈਕਟਰਾਂ 'ਚ ਤੇ ਤੇਲ ਪਾ ਰਹੇ ਨੇ ਝੋਟੇ 'ਚ, ਹੁਣ ਫੋਰਡ ਝੋਟੇ 'ਚ ਪਾਊਗਾ। ਤੇ ਦੇਖਦੇ ਆ ਉਧਰ ਜਾਂ Holland ਮਿੱਤਰੋ ਗੜ ਗਿਆ, ਦੇਖਦੇ ਆ ਕੀ ਬਣਦਾ। ਟਰਾਲੀ ਭਰੀ ਵੀ ਆ ਜ਼ਿਆਦੇ।
ਲੈ ਵੀ ਮਾਰਦਾ ਜ਼ੋਰ ਪੂਰਾ, ਛੱਤੀ ਦੀ ਕਹਿੰਦੇ ਇਹਨੂੰ Holland। ਕਹਿੰਦੇ ਇੰਨੇ ਬੰਦੇ ਨਾਲ ਖੜੇ ਨੇ, ਇੰਨੇ ਦਰਸ਼ਕ ਵੀਰ ਸਾਰੇ ਖੜੇ ਨੇ ਦੇਖਣ ਨੂੰ। ਲਓ ਵੀ ਕਹਿੰਦੇ ਜੌਂਡੀਅਰ ਇਹਦੇ ਨਾਲੋਂ ਵੱਧ ਜ਼ੋਰ ਮਾਰਦਾ। ਆਪਣੇ ਕੋਲ ਜੌਂਡੀਅਰ ਨਾਲ ਪੰਜਾਹ ਪੰਜਾਹ ਡੀ, ਉਹ ਟਰਾਲੀ 'ਚ ਬਹੁਤ ਕਾਮਯਾਬ ਆ ਮਿੱਤਰੋ। ਲਵੇ ਲਵੇ ਆ ਪਾਉ ਦਾ ਪਾਣੀ ਨਿਕਲਿਆ ਉਹਦੇ ਕਰਕੇ ਗਾਰਡਨ ਜੀ ਹੋਈ ਵੀ ਆ। ਏ ਚੱਲ ਝੋਟਿਆ ਚੱਲ। ਨਹੀਂ ਕਹਿੰਦੇ ਫਿਰ ਇੱਧਰ ਤਾਂ ਬੜੇ ਬੁੜਾ ਤਾਂ ਖੜਾ ਹੀ ਆ ਝੋਟਾ, ਉੱਨੀ ਸੌ ਨੱਬੇ ਮਾਡਲ। ਹੁਣ ਨਹੀਂ ਹੁਣ ਨਹੀਂ ਮਿੱਤਰੋ ਨਿਕਲਦਾ ਹੈਗਾ, ਬੈਠ ਗਿਆ ਟਰੈਕਟਰ ਵੀ। ਜੱਟੋ ਟਰਾਲੀ ਗਈ ਫਸ Holland ਵਾਲੀ, ਹੁਣ ਲਿਆਂਦਾ ਫਾਰਮ ਟਰੈਕ ਕੱਢ ਕੇ, ਦੇਖਦਾ ਕੀ ਬਣਦਾ, ਕੱਢ ਦੂਗੇ ਨਹੀਂ, ਕਿਉਂਕਿ ਇੱਧਰਲੇ ਪਾਸੇ ਪੌਦ ਬੀਜੀ ਵੀ ਆ, ਉਹਦੇ ਕਰਕੇ ਥੋੜੀ ਅੱਟਣ ਲੱਗ ਗਈ ਸੀਗੀ। ਉਹ ਵੀ ਜੱਟੋ ਝੋਟੇ ਦੇ ਸਿਰ ਵਰਗੀ ਸੀਗੀ ਮੱਕੀ। ਇੱਕ ਪੰਜ ਵਿੱਘੇ ਖੱਤੇ ਦੇ ਵਿੱਚੋਂ ਸੱਤ ਸੱਤ ਟਰਾਲੀਆਂ ਹੋ ਗਈਆਂ ਭਰਾਵੋ। ਦੋਨੇ ਖੇਤਾਂ ਦੇ ਵਿੱਚੋਂ ਚੌਦਾਂ ਟਰਾਲੀਆਂ ਹੋ ਗਈਆਂ, ਸੱਤ ਪਰਲੇ ਚੋਂ, ਸੱਤ ਦੀ ਬਜਾਏ ਅੱਠ ਹੋ ਗਈਆਂ ਹੋਣੀਆਂ। ਤੇ ਲਓ ਵੀ ਹਾਂ ਆ ਕੱਢਦੇ ਆ ਬਸ। ਲਓ ਵੀ ਜੱਟੋ ਸੰਗਲ ਪੈ ਚੁੱਕੇ ਨੇ ਤੇ ਬਣਾਉਂਦੇ ਆ ਗੱਲਬਾਤ। ਜੱਟੋ ਜਿਹੜੇ ਨਾਲ ਦੀ ਨਾਲ ਆਪਾਂ ਚੱਕੀ ਜਾ ਰਹੇ ਹਾਂ, ਜਿਹੜੇ ਟਾਂਡੇ ਥੱਲੇ ਗਿਰ ਜਾਂਦੇ ਨੇ ਮਸ਼ੀਨ ਦੇ ਨਾਲ, ਤੇ ਉਹ ਨਾਲ ਦੀ ਨਾਲ।
ਓਏ ਕੱਢ ਲੋ, ਕੱਢ ਲੈ, ਇਹਨੇ ਵਗ ਜਾਣਾ ਨੇ।
ਹਾਂ ਕੱਢਦਾ, ਕੱਢੀਏ, ਟੋਚਨ ਪਾ।
ਓਏ ਮਹਾ
ਅੱਤ ਦੀ ਗਰਮੀ ਅੱਜ ਤੇ ਉੱਪਰੋਂ Holland ਆ, ਇਹ ਵੀ ਪਤੰਦਰ ਧੂਆਂ ਛੱਡਦਾ। ਤੇ ਲੋ ਜੱਟੋ ਲੈ ਗਿਆ ਟਰਾਲੀ ਪੱਟ ਕੇ ਇਕੱਲਾ ਹੀ। ਏਹੇ
ਕਰ ਜਾਈ, ਰੋਕ ਲੈ ਉਰੇ ਹੀ ਰਹਿਣ ਦੇ। ਅਰਜਨ ਨੂੰ ਆਗੇ ਕਰ ਲੈਂਦੇ, ਅਰਜਨ ਨੂੰ ਜਰਾ ਤਬਾਹੀ ਕਰ ਰਹੇ ਹੈ।
ਕਹਿੰਦੇ ਹਰ ਹਰ ਕਰਾਈ ਜਾਂਦਾ ਹੈਗਾ ਹੈ।
ਉਹ ਵੀ ਜੱਟੋ ਫੋਰਡ ਵੀ ਆ ਗਿਆ ਬਲੈਤੀ ਤੇ ਹੁਣ ਆਪਣੀ ਟਰਾਲੀ ਭਰ ਗਈ, ਦੂਜੀ ਟਰਾਲੀ ਅੱਜ ਦੇ ਦਿਨ ਦੀ। ਤੇ ਤੁਸੀਂ ਦੇਖ ਸਕਦੇ ਹੋ ਵੀ ਯਾਰ ਝਾੜ ਤਕਰੀਬਨ ਬਹੁਤ ਵਧੀਆ ਆਪਣਾ ਤੀਹ ਤੇਤੀ ਬੀਜ ਸੀਗਾ ਪੰਜ ਵਿੱਘੇ ਦੇ ਵਿੱਚ, ਉਹਦੇ ਵਿੱਚੋਂ ਤਕਰੀਬਨ ਢਾਈ ਸੌ ਕੁਆਂਟਲ ਤੋਂ ਉੱਪਰ ਹੋ ਗਿਆ, ਢਾਈ ਸੌ ਪਲੱਸ। ਜੇ ਆਪਾਂ ਵੇਚਣੀ ਆ ਮੱਕੀ ਦਾ ਜੱਟੋ ਤਕਰੀਬਨ ਤਿੰਨ ਸੌ ਤੀਹ ਰੁਪਏ ਰੇਟ ਲੱਗੀ ਜਾਂਦਾ। ਜੇ ਆਪਾਂ ਮੱਕੀ ਵੇਚਣੀ ਹੋਵੇ ਤਾਂ ਤਿੰਨ ਸੌ ਤੀਹ ਰੁਪਏ, ਤਿੰਨ ਸੌ ਚਾਲੀ ਰੁਪਏ ਇਹ ਰੇਟ ਲੱਗ ਰਿਹਾ ਭਰਾਵੋ ਜੇ ਵੇਚਣੀ ਆ। ਪਰ ਆਪਾਂ ਤਾਂ ਆਪਣਾ ਘਰੀ ਸਟੋਰ ਕਰ ਰਹੇ ਆ ਸਾਰਾ ਆਪਣਾ ਟੋਆ, ਕਿਉਂਕਿ ਖੁੱਲਾ ਬਹੁਤ ਆ। ਲੋ ਵੀ ਜੱਟੋ ਸੰਦ ਸੰਦੇੜਾ ਖੜਾ ਬਾਹਰ, ਬਾਹਰ ਖੜਾ ਬੋਰਡ ਬਲੈਤੀ, ਤੇ ਦੇਖਦੇ ਅੰਦਰ ਕੀ ਬਣਦਾ। ਲੋ ਵੀ ਅਰਜਨ ਵੈਲੀ ਵਾਲੇ ਚੜੇ ਨੇ ਆ ਕਹਿੰਦੇ। ਉਹ ਵੀ ਜੱਟੋ ਮੀਂਹ ਦੀ ਤਿਆਰੀ ਆ ਉੱਪਰ ਨੂੰ, ਜੇ ਮੀਂਹ ਤੋਂ ਪਹਿਲਾਂ ਪਹਿਲੇ ਜੇ ਪੈ ਜੇ ਤਾਂ ਠੀਕ ਆ। ਇੱਧਰ Holland ਚੱਲ ਰਿਹਾ ਆਪਣਾ ਝੋਟਾ ਚੱਲ ਰਿਹਾ। ਚੰਗਾ ਜੀ, ਓਕੇ ਜੀ। ਲੋ ਵੀ ਇੱਧਰ ਅਰਜਨ ਚੱਲ ਰਿਹਾ, ਨਾਲੇ ਚੱਲ ਰਿਹਾ ਆਪਣਾ Holland. ਇੱਧਰ ਫਾਰਮ ਟਰੈਕ ਕੱਢੂ ਬਾਹਰ। ਜਦੋਂ ਡੈਕ ਇੱਧਰ ਡਬਲ ਚੱਕਿਆ ਗਿਆ, ਫਿਰ ਮਾਗਰ ਮੂਹਰੇ ਫਿਰ ਸਲਿੱਪ ਮਾਰੀ ਜਾਂਦਾ, ਉਹਦੇ ਕਰਕੇ ਆਪਾਂ ਪਾ ਰਹੇ ਮੂਹਰੇ ਫਾਰਮ ਟਰੈਕ। ਤੇ ਉਧਰ ਛੋਟੂ ਉਹਨੇ ਵੀ ਕਾਹਨੂੰ ਦੱਬਦੇ ਆ, ਬਹਿ ਜਾ ਬਹਿ ਜਾ ਕਰਾਈ ਤੁਰੇ ਆਉਂਦੇ ਆ। ਤੇ ਇੱਧਰ ਡਬਲ ਜੈਕ ਆ ਟਰੈਕਟਰ ਟਰਾਲੀ ਦਾ। ਟੋਕਾ ਵੀ ਤੁਸੀਂ ਦੇਖ ਸਕਦੇ ਹੋ ਵੀ ਦਾਣਾ ਜਮਾ ਕਰੈਸ਼ ਆ, ਵੀ ਵਿੱਚ ਇੱਕ ਵੀ ਨਹੀਂ ਦਾਣਾ ਦਿਖਦਾ ਹੈਗਾ, ਕਿਉਂਕਿ ਉਹਦਾ ਵੀ ਕੋਈ ਫਾਇਦਾ ਨਹੀਂ ਜੇ ਸਾਫ਼ ਤਾਂ ਕੋਈ ਕੋਈ ਟਾਮਾ ਟੱਲਾ ਹੋ ਜਾਂਦਾ ਦਾਣਾ, ਜੇ ਵਿੱਚ ਨੂੰ ਆਈ ਜਾਵੇ ਫਿਰ ਡੰਗਰਾਂ ਨੂੰ ਖਰਾਬ ਕਰਦਾ, ਉਹੀ ਮਗਰੋਂ ਨਿਕੜਿਆ ਹੁੰਦਾ। ਡੰਗਰਾਂ ਨੂੰ ਕੋਈ ਜਾਨ ਪ੍ਰਾਣ ਤਾਂ ਫਿਰ ਉਹਦੀ ਲੱਗਦੀ ਨਹੀਂ ਹੈਗੀ, ਜਦੋਂ ਦਾਣਾ ਕਰੈਸ਼ ਹੋਣਾ ਚਾਹੀਦਾ।
ਜਾਣਾ ਖੇਤ?
ਨਾ, ਨਹੀਂ ਜਾਣੇ ਨੇ।
ਜਾਣਾ ਨਹੀਂ? ਮਿੱਤਰੋ, ਤੁਸੀਂ ਟਰੈਕਟਰ ਦੇਖ ਸਕਦੇ ਹੋ ਵੀ ਕੰਧਾਂ ਦੇ ਉੱਪਰਲੇ ਪਾਸੇ ਨੂੰ ਦਿਖਣ ਲੱਗਦਾ। ਆਉਂਦਾ ਟਰੈਕਟਰ ਛਾਲਾਂ ਮਾਰਦਾ। ਇਹ ਕਰੋ ਗੱਲਬਾਤ ਚੈੱਕ। ਲਓ ਵੀ ਜੱਟੋ, ਵੱਟ ਦੇ ਲਵੇ ਹੋ ਗਈ ਗੜਨ ਤੇ ਉਹਦੇ ਕਰਕੇ ਵੀ ਟਰੈਕਟਰ ਵੀ ਨਹੀਂ ਉਰਲੇ ਪਾਸੇ ਨਿਕਲ ਰਿਹਾ। ਲਓ ਵੀ ਜੱਟੋ, ਕੰਮ ਗਿਆ ਨਿਬੜ ਤੇ ਆਪਣੀ ਛੇਵੀਂ ਟਰਾਲੀ ਅੱਜ ਦੇ ਦਿਨ ਦੀ। ਕੱਲ ਇੱਕ ਭਰ ਗਈ ਦੀ, ਛੇਵੀਂ ਅੱਜ ਅੱਧੀ ਹੋ ਗਈ ਤੇ ਉਹ ਟੋਕਰੀ ਪੈ ਕੇ ਪਾਉਣੀ ਹੋ ਜੂਗੀ ਜੱਟੋ।